ਗੁਰਦਾਸਪੁਰ ਗੁਰਦਾਸਪੁਰ ਦੇ ਔਜਲਾ ਰੇਲਵੇ ਫਾਟਕ ਨੇੜੇ ਟਰੇਨ ਹੇਠਾਂ ਆਉਣ ਦੇ ਨਾਲ ਪੰਜਾਬ ਪੁਲਿਸ ਦੇ ਸਾਬਕਾ ਏਐਸਆਈ ਦੀ ਹੋਈ ਮੌਤ। ਗੁਰਦਾਸਪੁਰ ਤੋਂ ਚੌਵੀ x ਸੱਤ News Punjab ਦੀ ਖਾਸ ਰਿਪੋਰਟ। ਮੌਕੇ ਤੇ ਪਹੁੰਚੀ ਰੇਲਵੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਸ਼ੁਰੂ। ਹੇਠਾਂ ਲਕੀਰ ਮ੍ਰਿਤਕ ਦੇ ਬੱਚੇ ਰਹਿੰਦੇ ਹਨ ਵਿਦੇਸ਼, ਘਰ ਵਿੱਚ ਰਹਿੰਦੇ ਸਨ ਦੋਨੋਂ ਪਤੀ ਪਤਨੀ। ਦੋ ਮਹੀਨੇ ਪਹਿਲਾਂ ਹੀ ਪੰਜਾਬ ਪੁਲਿਸ ਵਿੱਚੋਂ ਸੇਵਾ ਮੁਕਤ ਹੋਇਆ ਸੀ ਮ੍ਰਿਤਕ ਏਐਸਆਈ ਬਲਵਿੰਦਰ ਸਿੰਘ। ਆਓ ਦੇਖਦੇ ਹਾਂ ਚੌਵੀ x ਸੱਤ News Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ।
ਮੇਰਾ ਨਾਮ ਏਐਸਆਈ ਭੁਪਿੰਦਰ ਸਿੰਘ ਆ, ਚੌਂਕੀ ਇੰਚਾਰਜ ਜੀਆਰਪੀ ਗੁਰਦਾਸਪੁਰ।
ਜੀ, ਇਹ ਕੀ ਘਟਨਾ ਹੋਈ ਸੀਗੀ ਸਵੇਰੇ?
ਘਟਨਾ ਵੀ ਸਵੇਰੇ ਕਿ ਸਾਨੂੰ ਅਹ, ਜਿਹੜੀ ਰਿਪੋਰਟ ਮਿਲੀ ਆ, ਮੀਮੋ ਦਿੱਤੀ ਆ ਸਟੇਸ਼ਨ ਮਾਸਟਰ ਨੇ ਵੀ ਇੱਕ ਵਨ ਪਰਸਨ ਜਿਹੜਾ ਵਾ ਲਾਈਂਗ ਇਨ ਟਰੈਕ, ਤੇ ਉਹਦੀ ਮੀਮੋ ਤੇ ਅਸੀਂ ਉੱਥੇ ਆਏ ਆ, ਆ ਕੇ ਅਸੀਂ ਵੇਖਿਆ ਵਾ।
ਇਹ ਘਟਨਾ ਕਿੰਨੇ ਵਜੇ ਦੀ ਹੋਈ ਸਰ?
ਸਾਨੂੰ ਸਵੇਰੇ ਸ- ਸਵਾ ਕੁ ਸੱਤ ਸੱਤ ਵਜੇ ਮੀਮੋ ਦਾ ਟਾਈਮ ਪਾਇਆ ਵਾ, ਸਵਾ ਕੁ ਸੱਤ ਸਾਡੇ ਕੋਲ ਆਈ ਆ, ਸਵਾ ਸੱਤ ਅਸੀਂ ਇੱਥੋਂ ਚੱਲ ਕੇ ਤੇ ਇੱਥੇ ਪਹੁੰਚ ਗਏ ਆ।
ਕੀ ਪਹਿਚਾਣ ਹੋਈ ਸੀ?
ਪਛਾਣ ਹੁਣ ਵੇਖਦੇ ਆਂ ਜੀ, ਆਏ ਨੇ, ਮੌਕੇ ਤੇ ਆਏ ਆ।
ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਏਐਸਆਈ ਸੀਗਾ ਜੀ ਉਹ।
ਹਾਂਜੀ, ਤੇ ਵੇਖ ਲੈਂਦੇ ਹਾਂ, ਕਰ- ਸਾਰਾ ਕੁਝ ਪਤਾ ਲੱਗ ਜਾਣਾ।
ਕੀ ਤਫਤੀਸ਼ ਕੀਤੀ ਜਾ ਰਹੀ ਹੈ ਹੁਣ ਤੱਕ?
ਇਨਵੈਸਟੀਗੇਸ਼ਨ 'ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ, ਕਰਾਂਗੇ।
ਮੈਂ ਇਹ ਸਾਡਾ ਪਿੰਡ ਚੋੜ ਸਦਮਾ ਜੀ, ਮਤਲਬ ਸਾਡੇ ਮਤਲਬ ਤਾਇਆ ਜੀ ਦਾ ਬੇਟਾ ਵਾ ਬਲਵਿੰਦਰ ਸਿੰਘ, ਤੇ ਪੁਲਿਸ ਚੋਂ ਰਿਟਾਇਰ ਆ, ਡੇਢ ਕੁ ਸਾਲ ਹੋ ਗਏ ਹੋਇਆ ਨੂੰ। ਤੇ ਇਹ ਘਰੇ ਦੋਵੇਂ ਜੀ ਰਹਿੰਦੇ ਸੀ, ਬੇਟਾ ਇਹਨਾਂ ਦਾ ਬਾਹਰ ਵਾ, ਬੇਟੀਆਂ ਇਹਨਾਂ ਦੋਵੇਂ ਵਿਆਹੀਆਂ ਨੇ।
ਹੂੰ
ਤੇ ਸਵੇਰੇ ਭਰਜਾਈ ਨੇ ਫੋਨ ਉੱਠ ਕੇ ਕੀਤਾ ਵਾ ਸੱਤ ਵਜੇ ਤੋਂ ਪੰਜ ਕੁ ਮਿੰਟ ਕੀਤਾ ਹੀ ਕਰਤਾ। ਮੈਂ ਸ਼ੌਪ ਤੇ ਜਾਣ ਡਿਆ ਆਪਣੀ ਤੇ ਤੇ ਘਰੋਂ ਨਿਕਲਿਆ ਹੀ ਆ ਜੇ, ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ।
ਹੂੰ
ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ, ਤੇ ਮੈਂ ਕਿਹਾ ਕਿੱਥੇ ਚੱਲ ਕਿੱਥੇ ਜਾਣਾ ਸੀ? ਉਹਨੇ ਕਿਹਾ ਦਰਵਾਜ਼ੇ ਬਿਲਕੁਲ ਬੰਦ ਆ, ਜਿੰਦਰੇ, ਕੰਧਾਂ ਉੱਚੀਆਂ ਨੇ ਘਰ ਦੀਆਂ, ਤੇ ਲਾਗੇ ਕਹਿੰਦੇ ਮੇਰੇ ਸੁੱਤਾ, ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ।
ਹੂੰ
ਮੈਂ ਚਲੋ ਆਸੇ ਪਾਸੇ ਵੇਖੋ ਮਾੜਾ ਜਿਹਾ ਕਿਤੇ ਕਿੱਥੇ ਚਲ ਗਿਆ। ਉਹ ਫਿਰ ਜਸਟ ਦੋਵਾਂ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਕਿਦੋਂ ਫੋਨ ਆਇਆ ਵਾ ਫਾਟਕ ਦੇ ਉੱਤੋਂ, ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ, ਕਹਿੰਦੇ ਟ੍ਰੇਨ ਥੱਲੇ ਆ ਗਿਆ।
ਹੂੰ
ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਏਡੀ ਛੇਤੀ ਮਤਲਬ ਰਾਤ ਆ ਕਿੱਦਾਂ ਗਿਆ ਵਾ। ਚਲੋ ਇਹ ਰਾਤੀ ਦੁੱਧ ਲੈ ਕੇ ਮੇਰੇ ਕੋਲ ਦੁਕਾਨ ਤੋਂ ਗਏ ਆ, ਮਤਲਬ ਚੱਲਦਾ ਫਿਰਦਾ, ਕੋਈ ਐਸੀ ਗੱਲ ਨਹੀਂ ਹੈਗੀ।
ਰਾਤ ਘਰ ਸੀਗਾ ਉਹ?
ਰਾਤ ਘਰ ਸੀ ਸੁੱਤੇ, ਦੋਵੇਂ ਜੀ ਸੁੱਤੇ ਘਰ ਲਾਗੇ।
ਅੱਛਾ, ਬਲਕਿ ਇਕੱਲੇ ਹੀ ਆ ਗਏ ਸੀ?
ਹਾਂ, ਉਹਨਾਂ ਦੇ ਦੱਸਣ ਮੁਤਾਬਕ ਘਰ, ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ, ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ, ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੇ ਆ, ਲਾਗੇ ਮੰਜੀਆਂ ਦੋਵਾਂ ਡਾਹੀਆਂ ਨੇ, ਤੇ ਰਾਤ ਉੱਠ ਕੇ ਗਿਆ ਵਾ, ਕੰਧ ਕਿੱਦਾਂ ਟੱਪੀ ਆ, ਕੰਧ ਕੁੰਧ ਤੇ ਮੈਂ ਦੇਖਿਆ ਕੋਈ ਨਿਸ਼ਾਨ ਤਾਂ ਕੋਈ ਹੈ ਨਹੀਂ।
ਹੂੰ ਹੂੰ
ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ। ਤੇ ਨਹੀਂ ਨਹੀਂ ਮੈਂਟਲੀ ਅਪਸੈਟ ਕੋਈ ਨਹੀਂ, ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇ ਕੇ ਗਏ ਨੇ।
ਕੋਈ ਮੈਂਟਲੀ ਅਪਸੈਟ ਤਾਂ ਨਹੀਂ ਸੀਗੇ ਬਲਵਿੰਦਰ ਸਿੰਘ?
ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਜਾਂਦੇ ਆ, ਦੁੱਧ ਲੈ ਕੇ ਗਏ।
ਅੱਛਾ। ਪਰਿਵਾਰ 'ਚ ਕੌਣ ਕੌਣ ਆ ਬਲਵਿੰਦਰ?
ਪਰਿਵਾਰ 'ਚ ਦੋਵੇਂ ਜੀ ਆ, ਮਤਲਬ ਬੇਟਾ ਇਹਨਾਂ ਦਾ ਬਾਹਰ ਵਾ।
ਅੱਛਾ, ਬੱਚੇ ਨਹੀਂ?
ਹਾਂਜੀ, ਬੇਟਾ ਬਾਹਰ ਵਾ ਇਹਨਾਂ ਦਾ, ਤੇ ਦੋਵੇਂ ਜੀ ਰਹਿੰਦੇ ਉੱਥੇ, ਦੋਵੇਂ ਜੀ ਰਹਿੰਦੇ ਸੀਗੇ।
ਬੇਟਾ ਬਾਹਰ ਹੈ? ਹੂੰ ਹੂੰ।
ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿੱਦਾਂ ਕੀ ਗੱਲ ਹੋਈ ਹੈ, ਕਿੱਦਾਂ ਨਹੀਂ ਹੋਈ।
ਤੁਹਾਨੂੰ ਕਿੰਨੇ ਵਜੇ ਫੋਨ ਆਇਆ ਸੀ?
ਇਹ ਮੈਨੂੰ ਸਵੇਰੇ ਸੱਤ ਵਜੇ ਤੋਂ ਪੰਜ ਮਿੰਟ ਕੀਤਾ ਹੀ ਫੋਨ ਆਇਆ ਜੀ, ਸੱਤ ਵਜੇ ਫੋਨ ਆਇਆ ਪੂਰਾ।
ਅੱਛਾ।
ਹਾਂਜੀ, ਤੇ ਮੈਂ ਇੱਥੇ ਆਇਆ ਵਾਂ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ, ਉਹਨਾਂ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਇਹਦੇ ਕੋਲ ਹੀ ਆ, ਫੋਨ ਤੇ ਫੋਨ ਕਰੋ।
ਤੇ ਪੁਲਿਸ ਮੌਕੇ ਤੇ ਪਹੁੰਚੀ ਹੋਈ? ਹੂੰ
ਅੱਗੇ ਇਹਨਾਂ ਨਾਲ ਗੱਲ ਕਿਸੇ ਨੇ ਮੁਲਾਜ਼ਮ ਨਾਲ ਹੋਈ ਆ, ਫਿਰ ਮੈਂ ਆਇਆ ਤੇ ਇੱਥੇ ਮੁਲਾਜ਼ਮ ਹੈਗੇ ਸੀ ਇਹ ਰੇਲਵੇ ਦੇ, ਤੇ ਉਹਨਾਂ ਨੇ ਕਿਹਾ ਵੀ ਇੱਦਾਂ ਡੈੱਡ ਬਾਡੀ ਭਾਜੀ ਅ, ਕਾਨੂੰਨ ਰੋਡ ਦੇ ਉੱਤੇ ਜਿਹੜਾ ਫਾਟਕ ਆ ਉੱਥੇ ਸਾਈਡ ਤੇ ਕਰਕੇ ਪਈ ਆ।
ਹੂੰ ਹੂੰ
ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੇ ਕਿੱਦਾਂ ਮਤਲਬ ਆਇਆ ਪਿੰਡੋਂ, ਕਿੱਦਾਂ ਮਤਲਬ ਆ ਸਕਦਾ, ਮਤਲਬ ਦਸ ਬਾਰਾਂ ਕਿਲੋਮੀਟਰ ਸਾਡਾ ਇੱਥੋਂ ਪਿੰਡ ਵਾ, ਤੇ ਮਤਲਬ ਹੁਣ ਕ- ਕਹਿ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਹੈ ਤੇ ਕੀ ਹਾਦਸਾ ਹੋਇਆ।
ਹੂੰ ਕੀ ਮੰਗ ਕਰਦੇ ਹੋ?
ਨਹੀਂ, ਮੰਗ ਅਸੀਂ ਕੁਛ ਨਹੀਂ ਕਰਦੇ, ਅਸੀਂ ਤਾਂ ਇਹੀ ਕਹਿੰਦੇ ਵੀ ਤਫਤੀਸ਼ ਕੀਤੀ ਜਾਵੇ ਵੀ ਬੰਦਾ ਕਿੱਦਾਂ, ਕੈਮਰੇ ਲੱਗੇ ਰਸਤੇ ਦੇ ਵਿੱਚ, ਕੋਈ ਐਸੀ ਗੱਲ ਨਹੀਂ ਹੈਗੀ, ਤੇ ਕਿੱਦਾਂ ਆ ਗਿਆ ਮਤਲਬ, ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ। ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਦੇ ਹੱਸਦੇ ਖੁੱਸਦੇ, ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ, ਕੀ ਨਹੀਂ ਹੋਈ।
ਠੀਕ।
ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ। ਥੋੜ੍ਹੀ ਮਾੜੀ ਮੋਟੀ ਇਹਨੂੰ ਝੂਲੇ ਦੀ ਪ੍ਰੋਬਲਮ ਹੈਗੀ ਸੀ, ਤੇ ਉਹ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ, ਮਤਲਬ ਠੀਕ ਠਾਕ ਹੀ ਹੈ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।